ਪਲ ਪਲ ਦਾ ਨਜ਼ਾਰਾ ਲੈ ਰਹੇ ਲੋਕਾਂ ਲਈ ਉਸ ਸਮੇਂ ਆਫਤ ਬਣ ਗਈ, ਜਦੋਂ ਪਾਣੀ ਦਾ ਤੇਜ਼ ਵਹਾਅ ਲੋਕਾਂ ਨੂੰ ਆਪਣੇ ਨਾਲ ਹੀ ਲੈ ਗਿਆ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਹ ਵੀਡੀਓ ਲੋਨਾਵਲਾ ਦੇ ਭੂਸ਼ੀ ਡੈਮ ਦੇ ਝਰਨੇ ਦੁਪਹਿਰ ਇੱਕ ਵਜੇ ਦੀ ਦੱਸੀ ਜਾ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਪੂਰਾ ਪਰਿਵਾਰ ਪਾਣੀ ਵਿੱਚ ਰੁੜ ਗਿਆ। ਇਹ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਪਰਿਵਾਰ ਆਪਣੀਆਂ ਛੁੱਟੀਆਂ ਕੱਟਣ ਲਈ ਘੁੰਮਣ ਲਈ ਆਇਆ ਸੀ ਤੇ ਆਪਣੇ ਪਰਿਵਾਰ ਨਾਲ ਸੈਲਫੀਆਂ ਲੈਣੀਆਂ ਮਹਿੰਗੀਆਂ ਪੈ ਗਈਆਂ। ਪੂਰਾ ਪਰਿਵਾਰ ਦੇਖੋ ਦੇਖਦੇ ਹੀ ਦੇਖਦੇ ਪਾਣੀ ਦੇ ਤੇਜ਼ ਵਹਾਅ ਕਾਰਨ ਪਾਣੀ ਵਿੱਚ ਹੀ ਵਹਿ ਗਿਆ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਦੇ ਨੌਂ ਮੈਂਬਰ ਸਨ, ਜਿਨ੍ਹਾਂ ਵਿੱਚ ਬੱਚੇ ਵੀ ਸ਼ਾਮਿਲ ਸਨ। ਲੋਕਾਂ ਵੱਲੋਂ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਇਸ ਪਰਿਵਾਰ ਨੂੰ ਬਚਾਉਣ ਲਈ, ਪਰ ਕਿਸੇ ਦੀ ਕੋਸ਼ਿਸ਼ ਕਾਮਯਾਬ ਨਹੀਂ ਹੋ ਪਾਈ, ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਸੀ। ਸੋ ਦੇਖਦੇ ਹੀ ਦੇਖਦੇ ਇਹ ਪਰਿਵਾਰ ਪੂਰਾ ਪਾਣੀ ਵਿੱਚ ਦੇਖੋ ਕਿਸ ਤਰ੍ਹਾਂ ਵਹਿ ਗਿਆ। ਪਾਣੀ ਦੇ ਵਹਾਅ ਵਿੱਚ ਸੈਲਫੀਆਂ ਲੈਣੀਆਂ ਪੈ ਗਈਆਂ ਮਹਿੰਗੀਆਂ, ਸੈਲਫੀਆਂ ਨੇ ਲਈ ਪੂਰੇ ਪਰਿਵਾਰ ਦੀ ਜਾਨ। ਇਸ ਲਈ ਬਰਸਾਤ ਦਾ ਮੌਸਮ ਹੈ, ਝਰਨਿਆਂ ਵਿੱਚ ਨਹਾਉਣ ਤੇ ਪਹਾੜੀ ਇਲਾਕਿਆਂ ਵਿੱਚ ਜਾਣ ਤੋਂ ਪਰਹੇਜ਼ ਕਰੋ। ਸੋ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ।